ਵਿਧਵਾ ਔਰਤ ਕਿਸਾਨ ਦੀ ਅਣਪਛਾਤੇ ਵਿਅਕਤੀਆਂ ਵਾਹੀ 5 ਏਕੜ ਦੇ ਕਰੀਬ ਕਣਕ। ਰਾਤ ਸਮੇਂ ਹਥਿਆਰਬੰਦ ਲੋਕਾਂ ਨੇ ਦਿੱਤਾ ਘਟਨਾ ਨੂੰ ਅੰਜਾਮ, ਚਲਾਈਆਂ ਗੋਲੀਆਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਪਿੰਡ ਜਵੰਦਾ ਕਲਾਂ ਦੀ ਵਸਨੀਕ ਵਿਧਵਾ ਔਰਤ ਅਮਨਦੀਪ ਕੌਰ ਨੇ ਮੀਡੀਆ ਦੇ ਸਾਹਮਣੇ ਬੋਲਦੇ ਹੋਏ ਕਿਹਾ ਕਿ ਉਸ ਦੇ ਪਤੀ ਗੁਰਬੀਰ ਸਿੰਘ ਫੌਜੀ ਅਤੇ ਸਹੁਰਾ ਪ੍ਰਗਟ ਸਿੰਘ ਦੀ ਮੌਤ ਹੋ ਚੁੱਕੀ ਹੈ। ਅਮਨਦੀਪ ਕੌਰ ਨੇ ਦੱਸਿਆ ਕਿ ਉਸ ਦੇ ਸਹੁਰੇ ਨੇ ਪਿਛਲੇ ਸਮੇਂ ਕੋਈ ਜ਼ਮੀਨ ਦਾ ਬਿਆਨਾ ਗੁਰਮੁਖ ਸਿੰਘ ਦੇ ਨਾਲ ਕੀਤਾ ਸੀ, ਪਰੰਤੂ ਕਿਸੇ ਕਾਰਨ ਰਜਿਸਟਰੀ ਨਹੀਂ ਹੋਈ, ਜਿਸ ਤੋਂ ਬਾਅਦ ਉਸ ਦੇ ਸਹੁਰੇ ਦੀ ਮੌਤ ਹੋ ਗਈ ਅਤੇ ਬਿਆਨਾ ਕਰਵਾਉਣ ਵਾਲੇ ਗੁਰਮੁਖ ਸਿੰਘ ਦੀ ਵੀ ਮੌਤ ਹੋ ਗਈ ਸੀ। ਬਿਆਨਾ ਕਰਵਾਉਣ ਵਾਲੇ ਵਿਅਕਤੀ ਦੇ ਲੜਕੇ ਬਿੰਦਰ ਸਿੰਘ ਅਤੇ ਸਿਮਰਨਜੀਤ ਸਿੰਘ ਦੇ ਨਾਲ ਮਾਨਯੋਗ ਅਦਾਲਤ ਵਿੱਚ ਉਹਨਾਂ ਦਾ ਕੇਸ ਚੱਲਦਾ ਸੀ, ਜਿਸ ਵਿੱਚ ਉਹਨਾਂ ਨੂੰ ਔਰਤ ਨੂੰ ਸਟੇਅ ਮਿਲਿਆ ਹੋਇਆ ਹੈ। ਬੀਤੀ ਰਾਤ ਕੁਝ ਹਥਿਆਰਬੰਦ ਵਿਅਕਤੀਆਂ ਨੇ ਉਹਨਾਂ ਦੀ ਕਣਕ ਦੀ 5 ਏਕੜ ਫਸਲ ਦਾ ਨੁਕਸਾਨ ਕੀਤਾ ਤੇ ਨਾਲੇ ਗੋਲੀਆਂ ਚਲਾਈਆਂ ਸਨ। ਉਹਨਾਂ ਦੋਸ਼ ਲਗਾਏ ਕਿ ਇਹ ਸਾਰੀ ਘਟਨਾ ਨੂੰ ਗੁਰਮੁਖ ਸਿੰਘ ਦੇ ਲੜਕਿਆਂ ਨੇ ਅੰਜਾਮ ਦਿੱਤਾ ਹੈ। ਉਧਰ ਜਦੋਂ ਮੀਡੀਆ ਨੇ ਦੂਸਰੀ ਧਿਰ ਗੁਰਮੁਖ ਸਿੰਘ ਦੇ ਲੜਕੇ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਆਪਣੇ ਤੇ ਲੱਗੇ ਹੋਏ ਦੋਸ਼ਾਂ ਨੂੰ ਸਿਰੇ ਤੋਂ ਨਕਾਰਦੇ ਹੋਏ ਕਿਹਾ ਕਿ ਕਣਕ ਦੀ ਫਸਲ ਦਾ ਨੁਕਸਾਨ ਪਹੁੰਚਾਉਣ ਵਿੱਚ ਸਾਡਾ ਕੋਈ ਵੀ ਲੈਣਾ ਦੇਣਾ ਨਹੀਂ ਹੈ। ਇਸ ਸੰਬੰਧੀ ਵਿਧਵਾ ਔਰਤ ਅਮਨਦੀਪ ਕੌਰ ਨੇ ਪੁਲਿਸ ਚੌਂਕੀ ਨੌਸ਼ਹਿਰਾ ਪੰਨੂਆਂ ਵਿਖੇ ਲਿਖਤੀ ਦਰਖਾਸਤ ਦੇ ਕੇ ਇਨਸਾਫ ਦੀ ਮੰਗ ਕੀਤੀ ਹੈ। ਇਸ ਸੰਬੰਧੀ ਚੌਂਕੀ ਨੌਸ਼ਹਿਰਾ ਪੰਨੂਆਂ ਦੀ ਪੁਲਿਸ ਵੱਲੋਂ ਮੌਕਾ ਦੇਖਿਆ ਗਿਆ ਹੈ, ਪਰੰਤੂ ਮੀਡੀਆ ਨਾਲ ਕੋਈ ਵੀ ਗੱਲਬਾਤ ਕਰਨ ਤੋਂ ਇਨਕਾਰ ਕੀਤਾ ਹੈ।
ਹਾਂਜੀ ਭੈਣ ਜੀ, ਕੀ ਨਾਮ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਅਮਨਦੀਪ ਕੌਰ, ਜਵੰਦਾ ਕਲਾਂ।
ਕੀ ਮਾਮਲਾ ਸਾਰਾ ਜਿਹੜਾ ਕਣਕ ਦੀ ਜਿਹੜੀ ਫਸਲ ਦੀ ਬਰਬਾਦੀ ਕੀਤੀ ਗਈ ਹੈ?
ਸਰ, ਇਹ ਮਤਲਬ ਪੈਲੀ ਦਾ ਕੇਸ ਹੈ। ਇਹ ਬਿਆਨਾ 2004 ਦਾ ਵਾ ਤੇ ਉਹ ਤੋਂ ਬਾਅਦ ਰਜਿਸਟਰੀਆਂ ਨਹੀਂ ਹੋਈਆਂ ਤੇ ਬਸ ਉਹ ਤੋਂ ਬਾਅਦ ਇਹ ਕੇਸ ਲੱਗ ਗਿਆ ਅਦਾਲਤ 'ਚ ਤੇ ਉਹ ਹੁਣ ਸਾਡੇ ਕੋਲ ਪੈਲੀ ਦਾ ਸਾਰਾ ਸਟੇ ਹੈਗਾ ਵਾ ਤੇ ਪੈਲੀ ਸਾਡੇ ਹੀ, ਮਤਲਬ ਸਾਡੇ ਕੋਲ ਹੀ ਆ, ਸਾਡਾ ਜੱਦੀ ਪੁਰਸ਼ੀ ਕਬਜ਼ਾ ਹੈ ਤੇ
ਹੂੰ ਹੂੰ ਹੂੰ। ਕਿੰਨਾਂ ਦੇ ਨਾਂ ਤੇ ਜ਼ਮੀਨ ਆ ਤੇ ਕਿੰਨਾਂ ਨੂੰ ਜਿਹੜਾ ਬਿਆਨਾ ਕੀਤਾ ਗਿਆ ਸੀਗਾ?
ਇਹ ਪ੍ਰਗਟ ਸਿੰਘ ਤੇ ਗੁਰਬੀਰ ਸਿੰਘ ਦੇ ਨਾਂ ਜ਼ਮੀਨ ਆ ਤੇ ਬਿਆਨਾ ਜਿਹੜਾ ਗੁਰਮੁਖ ਸਿੰਘ ਨੂੰ ਕੀਤਾ ਗਿਆ ਵਾ।
ਹੂੰ। ਤੇ ਕੀ ਲੱਗਦਾ ਹੈ ਕਿੰਨੇ ਜਿਹੜੀ ਤੁਹਾਡੀ ਫਸਲ ਦੀ ਬਰਬਾਦੀ ਕੀਤੀ ਹੈ?
ਇਹ ਸਰ ਮਤਲਬ ਉਹੀ ਕਰਾਉਂਦਾ ਹੈ, ਜਿੱਦਾਂ ਮਤਲਬ ਗੁਰਮੁਖ ਸਿੰਘ ਹੁਣੀ, ਉਹੀ ਉਹਨਾਂ ਦੇ ਗਾਂਹ ਜਿਹੜੇ ਬੇਟੇ ਬਿੰਦਰ ਤੇ ਸਿਮਰਨਜੀਤ ਸਿੰਘ।
ਹੂੰ।
ਹਾਂਜੀ।
ਕਿੰਨੀ ਫਸਲ ਦੀ ਜਿਹੜੀ ਬਰਬਾਦੀ ਹੋਈ?
ਇਹ 5 ਕਿੱਲੇ।
ਟੋਟਲ ਕਿੰਨਾ ਜਿਹੜਾ ਜ਼ਮੀਨ ਦਾ ਝਗੜਾ ਚੱਲਣ ਦਿਆ?
86 ਕਨਾਲਾਂ।
ਗੋਲੀ ਵੀ ਚਲਾਈ ਉਹਨਾਂ?
ਹਾਂਜੀ, 4 ਫਾਇਰ ਕੱਢੇ।
ਤੇ ਪੁਲਿਸ ਆਈ ਮੌਕੇ ਤੇ?
ਨਹੀਂ, ਮੌਕੇ ਤੇ ਨਹੀਂ ਆਈ, ਹੁਣ ਦਿਨੇ ਆਈ ਸਵੇਰੇ।
ਅੱਛਾ, ਤੇ ਕੀ ਭਰੋਸਾ ਦਵਾ ਗਿਆ ਪੁਲਿਸ ਵਾਲੇ?
ਪੁਲਿਸ ਵਾਲਿਆਂ ਨੇ ਇਹੋ ਹੀ ਕਿਹਾ ਕਿ ਅਸੀਂ ਮਤਲਬ ਕਰਦੇ ਹਾਂ ਅੱਗੇ ਕੋਈ ਕਾਰਵਾਈ, ਅਸੀਂ ਮਤਲਬ ਦਰਖਾਸਤ ਲਿਖ ਲਈ ਉਹਨਾਂ ਨੇ।
ਕੀ ਮੰਗ ਕੀ ਕਰਦੇ ਜੀ?
ਮੰਗ ਸਰ ਸਾਨੂੰ ਇਹੀ ਹੈ ਕਿ ਸਾਨੂੰ ਇਹ ਪਰੇਸ਼ਾਨ ਨਾ ਕਰਨ, ਕਿ ਜਿਹੜੀ ਵੀ ਪਾਰਟੀ ਉੱਠਦੀ ਸਾਨੂੰ ਇਹ ਪਰੇਸ਼ਾਨ ਕਰ ਰਹੀ ਆ, ਕਿ ਸਾਡੇ ਸਿਰ ਤੇ ਬੰਦਾ ਕੋਈ ਨਹੀਂ ਹੈਗਾ, ਕਿ ਸਾਨੂੰ ਇਹ ਬਾਰ-ਬਾਰ ਪਰੇਸ਼ਾਨ ਨਾ ਕਰਨ।
ਹਾਂਜੀ ਭਾਈ, ਕੀ ਨਾਂ ਤੁਹਾਡਾ ਜੀ ਤੇ ਕਿਹੜਾ ਪਿੰਡ ਹੈ ਜੀ?
ਮੇਰਾ ਨਾਂ ਕਸ਼ਮੀਰ ਸਿੰਘ ਹੈ ਜੀ, ਪਿੰਡ ਮੇਰਾ ਜਵੰਦਾ ਕਲਾਂ ਆ।
ਕੀ ਇਹ ਮਾਮਲਾ ਸਾਰਾ ਜ਼ਮੀਨ ਦਾ ਜਿਹੜਾ ਕਣਕ ਦੀ ਜਿਹੜੀ ਫਸਲ ਵਾਹ ਦਿੱਤੀ ਗਈ ਹੈ?
ਮਾਮਲਾ ਜੀ ਉਹ ਅਮਨਦੀਪ ਦੇ ਸਹੁਰਾ ਸਾਹਿਬ ਨੇ ਕਿਸੇ ਗੁਰਮੁਖ ਸਿੰਘ ਨਾਂ ਦੇ ਬੰਦੇ ਨਾਲ 2004 ਚ ਬਿਆਨਾ ਕੀਤਾ ਸੀ। ਮੁੜ ਕੇ ਪਤਾ ਲੱਗਾ ਵੀ ਉਹਨਾਂ ਕੋਲੋਂ ਰਜਿਸਟਰੀ ਨਹੀਂ ਹੋਈ, ਉਹਨਾਂ ਨੇ ਕੋਰਟ ਕੇਸ ਲਾ ਘੱਤਿਆ। ਉਹ ਕੋਰਟ ਕੇਸ ਦੇ ਜਿਹੜੇ ਉਹ ਇਹਨਾਂ ਕੋਲ ਅਮਨਦੀਪ ਹੁਣਾਂ ਕੋਲ ਸਟੇ ਵੀ ਆ ਤੇ ਕਬਜ਼ਾ ਵੀ ਇਹਨਾਂ ਦਾ ਵਾ। ਰਾਤ ਕਰੀਬ 1 ਵਜੇ ਆ ਕੇ ਕੋਈ ਦੇ ਬੰਦੇ ਟਰੈਕਟਰ ਲੈ ਕੇ ਤੇ ਇਹਨਾਂ ਦੀ ਜ਼ਮੀਨ ਤੇ ਕਬਜ਼ਾ ਕਰਨ ਪਏ ਆ ਤੇ ਫਸਲ ਦਾ ਨੁਕਸਾਨ ਕਰ ਗਏ ਆ।
ਕਿੰਨੇ ਕੁ ਆਦਮੀ ਸੀ ਤੇ ਕਿੰਨੇ ਟਰੈਕਟਰਾਂ ਦੇ ਜਿਹੜੇ ਬੰਦੇ ਆਏ ਸੀਗੇ?
ਦੋ ਟਰੈਕਟਰ ਹੀ ਜੇ ਹੈਗੇ, 15-16 ਆਦਮੀ ਸੀ ਜੀ।
ਤੇ ਕਿੰਨਾ ਨੁਕਸਾਨ ਕਰ ਗਏ?
ਨੁਕਸਾਨ 5 ਕਿੱਲੇ ਕਣਕ ਦੇ ਵਾਹ ਗਏ ਆ ਜੀ, ਨਾਲੇ 4 ਫਾਇਰ ਕੀਤੇ ਆ ਜੀ।
ਤੇ ਕੋਈ ਪਛਾਣ ਆਈ ਬੰਦਿਆਂ ਦੀ ਕੌਣ ਸੀਗੇ?
ਪਛਾਣ ਉਹਨਾਂ ਦਾ ਬਿੰਦਰ ਸਿੰਘ, ਇਹ ਜਿਨ੍ਹਾਂ ਦਾ ਇਹਨਾਂ ਨਾਲ ਕੇਸ ਚੱਲਦਾ ਉਹੀ ਬੰਦੇ ਸੀ ਜੀ।
ਕੋਈ ਮਸ਼ੀਨਰੀ ਵਗੈਰਾ ਛੱਡ ਕੇ ਗਏ ਇੱਥੇ?
ਉਹਨਾਂ ਦਾ ਇੱਕ ਮੋਟਰਸਾਈਕਲ ਇੱਥੇ ਰਹਿ ਗਿਆ, ਸਪਲੈਂਡਰ ਮੋਟਰਸਾਈਕਲ ਹੈ ਜੀ।
ਤੇ ਪ੍ਰਸ਼ਾਸਨ ਦੇ ਕੋਈ ਆਏ ਮੌਕਾ ਵੇਖਣ?
ਪ੍ਰਸ਼ਾਸਨ ਨੇ ਸਵੇਰੇ ਦਰਖਾਸਤ ਦਿੱਤੀ ਤੇ ਪ੍ਰਸ਼ਾਸਨ ਮੌਕਾ ਵੇਖ ਕੇ ਗਿਆ ਤੇ ਇੰਚਾਰਜ ਗੱਜਨ ਸਾਹਿਬ ਨੇ ਕਿਹਾ ਕਿ ਮੈਂ ਤੁਹਾਨੂੰ ਇਨਸਾਫ ਦਿਵਾਊਂਗਾ।
ਕੀ ਮੰਗ ਕੀ ਕਰਦੇ ਜੀ?
ਮੰਗ ਇਹੋ ਹੀ ਆ ਜੀ, ਇਹਨਾਂ ਦਾ ਨਾ ਇਹਦੇ ਸਹੁਰਾ ਸਾਹਿਬ ਹੈਗੇ, ਨਾ ਇਹਦੇ ਹਸਬੈਂਡ ਹੈਗੇ ਆ, ਛੋਟੇ ਛੋਟੇ ਇਹਦੇ ਬੱਚੇ ਆ। ਇਹ ਜੋ ਜਨਾਨੀ ਨਾਲ ਧੱਕਾ ਹੋ ਰਿਹਾ ਵਾ, ਉਹਦਾ ਇਨਸਾਫ ਮਿਲਣਾ ਚਾਹੀਦਾ ਜੀ।
ਇਹ ਅਮਨਦੀਪ ਕੌਰ ਜਿਹੜੇ ਤੁਹਾਡੇ ਕੀ ਲੱਗਦੇ ਸੀ?
ਇਹ ਮੇਰੇ ਗੁਆਂਢ ਹੀ ਆ ਜੀ।
ਠੀਕ ਹੈ।
ਹਾਂਜੀ।
ਹਾਂਜੀ ਭਾਈ, ਕੀ ਨਾਂ ਤੁਹਾਡਾ ਜੀ?
ਗੋਬਿੰਦ ਸਿੰਘ।
ਕਿਹੜਾ ਪਿੰਡ ਹੈ ਜੀ?
ਪਿੰਡ ਸੁਲਤਾਨਵਿੰਡ ਪੈਂਦਾ, ਖਾਲਸਾ ਨਗਰ, ਖਾਲਸਾ ਨਗਰ।
ਇੱਕ ਜਵੰਦਾ ਕਲਾਂ ਦੀ ਅਮਨਦੀਪ ਕੌਰ ਹੈ ਜੀ, ਜਿਹੜੀ ਕਹਿ ਰਹੀ ਹੈ ਕਿ ਮੇਰੀ ਜਿਹੜੀ ਰਾਤ ਬੀਜੀ ਹੋਈ ਫਸਲ ਕਣਕ ਦੀ ਜਿਹੜੀ ਵਾਹ ਦਿੱਤੀ ਗਈ, ਕੀ ਹੈ ਸਾਰਾ ਮਾਮਲਾ ਜੀ? ਤੁਹਾਡਾ ਨਾਂ ਲੱਗ ਰਿਹਾ।
ਸਾਡਾ ਕੋਈ ਰੋਲ ਨਹੀਂ ਉਹਦੇ ਵਿੱਚ ਹੈਗਾ ਜੀ, ਤੇ ਕਿਉਂਕਿ ਸਾਡੇ ਫਾਦਰ ਸਾਹਿਬ ਨੇ ਪਹਿਲਾਂ ਕੋਈ ਕਰਦੇ ਸੀ, ਲਈ ਵੇਚੀ ਦਾ ਕੰਮ ਕਰਦੇ ਸੀ, ਉਦੋਂ ਬਾਅਦ ਆ ਤੇ ਨਾ ਸਾਨੂੰ ਇਸ ਬਾਰੇ ਕੋਈ ਜਾਣਕਾਰੀ ਆ।
ਜੀ।
ਤੇ 2017 ਤੋਂ ਸਾਡੇ ਕੋਲ ਹੀ ਰਹੇ ਆ, ਉਦੋਂ ਬਾਅਦ ਕੋਈ ਸਾਡਾ ਲੈਣ ਦੇਣ ਨਹੀਂ ਕੋਈ ਵੀ। ਪਹਿਲਾਂ ਕੋਈ ਹੋਊਗਾ ਤੇ ਕੋਈ ਉੱਧਰ ਉੱਧਰ ਹੀ ਲੈ ਦਿੱਤੀ ਹੋਈ ਕੀਤੀ ਹੋਵੇ ਕਿਸੇ ਨਾਲ ਕੀਤੀ ਹੋਵੇ।
ਮਤਲਬ ਜਿਹੜੀ ਇਹਨਾਂ ਦੀ ਫਸਲ ਕੋਈ ਵਾਹੀ ਗਈ, ਤੁਹਾਡਾ ਕੋਈ ਰੋਲ ਨਹੀਂ
ਨਾ ਨਾ, ਸਾਡਾ ਕੋਈ ਨਹੀਂ। ਸਾਡੀ ਲੋਕੇਸ਼ਨ ਵੇਖ ਲੈਣ ਕਿੱਥੇ ਆ ਕਿੱਥੇ ਨਹੀਂ, ਤੇ ਕਿੱਥੇ ਕੋਈ ਗਿਆ ਵਾ ਜਾਂ ਕੋਈ ਨਾ ਕੋਈ ਹੋਊਗਾ ਹੀ ਉਹਨਾਂ ਕੋਲ ਪ੍ਰੂਫ ਲਾਗੇ ਬੰਨੇ, ਕੋਈ ਪੁੱਛ ਗਿੱਛ ਕਰ ਲੈਣ ਆਪਣੀ, ਇੱਥੋਂ ਮਰਜ਼ੀ ਛਾਣ ਪੀਣ ਕਰ ਲੈਣ ਆਪਣੀ।
ਜੀ? ਤੁਹਾਡਾ ਉਹਨਾਂ ਨਾਲ ਨਿਬੜਿਆ ਹੋਇਆ ਸਾਰਾ ਹਿਸਾਬ ਕਿਤਾਬ?
ਨਹੀਂ, ਸਾਡੇ ਨਾਲ ਕੋਈ ਸਾਨੂੰ ਪਤਾ ਹੀ ਕੋਈ ਨਹੀਂ ਇਸ ਬਾਰੇ ਵੀ ਕੀ ਗੱਲਬਾਤ ਹੈ, ਕੋਈ ਲੈਣ ਦੇਣ ਕੀ ਹਿਸਾਬ ਕਿਤਾਬ ਕੀ ਨਹੀਂ ਹੈਗਾ। ਉਹਨਾਂ ਸਾਡੇ ਕੋਲ ਜਿਸ ਤਰ੍ਹਾਂ ਹੁਣ ਮਤਲਬ ਕਿਸੇ ਕੋਈ ਸਾਂਝਾ ਖਾਤਾ ਪਹਿਲਾਂ ਆਊਗਾ, ਜਿਹੜੀ ਉਹਨਾਂ ਨੇ ਆਪਣੇ ਵੱਲੋਂ ਵਸੀਅਤ ਵਸੂਤਾਂ ਜੋ ਵੀ ਕੁਛ ਹੈਗਾ, ਇਹ ਗਵਾਹੀਆਂ ਆਪਣੀਆਂ ਕਰਵਾਈਆਂ ਵੀ ਸਾਡੇ ਕੋਲ ਤੁਹਾਡੀ ਕੋਈ ਜਾਇਦਾਦ ਉੱਧਰ ਉੱਧਰ ਹੀ, ਅਸੀਂ ਕਿਹਾ ਸਾਡਾ ਕੋਈ ਲੈਣ ਦੇਣ ਨਹੀਂ ਹੈਗਾ। ਇਹ ਕੋਈ ਤਰਨ ਤਾਰਨ ਦੀਆਂ ਕੋਈ ਪਾਰਟੀਆਂ ਹੈਗੀਆਂ, ਉਹਨਾਂ ਨਾਲ ਕੋਈ ਲੈਣ ਦੇਣ ਹੈਗਾ ਇਹਨਾਂ ਦਾ, ਸਾਨੂੰ ਕੋਈ ਜਾਣਕਾਰੀ ਨਹੀਂ, ਕਿਉਂਕਿ ਉਹਨਾਂ ਆਏ ਤਾਂ ਉਹਨਾਂ ਆਖਿਆ ਵੀ ਸਾਨੂੰ ਵਸੀਅਤਾਂ ਵਸੂਤਾਂ ਜੋ ਵੀ ਕੁਛ ਹੈਗਾ, ਅਸੀਂ ਕਿਹਾ ਸਾਨੂੰ ਪਤਾ ਹੀ ਕੋਈ ਨਹੀਂ ਹੈਗਾ ਬਾਰੇ ਗੱਲ ਬਾਰੇ।